ਖੜੀ ਕਰਕੇ ਕਹਿੰਦਾ ਮਾ ਕਾਂਗਰਸੀਆਂ ਮੈਨੂੰ ਮੇਰੇ ਪਿਆਉ ਨੂੰ 20 ਸਾਲ ਹੋ ਗਏ ਕਾਂਗਰਸ ਚ ਕੰਮ ਕਰਦੇ ਨੂੰ ਫਿਰ ਦੂਜਾ ਬਾਹ ਖੜੀ ਕੱਢ ਕੇ ਕਹੂਗਾ ਮੇਰਾ ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦ ਨੂੰ ਇੰਨਾ ਟਾਈਮ ਹੋ ਗਿਆ ਆ ਨਵੇਂ ਆ ਕੇ ਕ੍ਰਾਂਤੀਕਾਰੀ ਤਿੰਨ ਸਾਲ ਹੋ ਗਏ ਸਾਨੂੰ ਭਗਵਾਨ ਤਮੰਦ ਨਾਲ ਜੁੜਿਆ ਨੂੰ 4 ਸਾਲ ਹੋ ਗਏ ਫਿਰ ਰਹਿੰਦੇ ਖੁਦ ਆ ਬੀਜੇਪੀ ਵਾਲੇ ਆ ਗਏ ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ ਲੜਨ ਵਾਲੇ ਲੋਕ ਸਾਰੇ ਪਾੜ ਗਏ ਸਭ ਤੋਂ ਵੱਡੀ ਗੱਲ ਜਿਹੜੀ ਸਿੱਖੀ ਆ ਸਭ ਤੋਂ ਵੱਡੀ ਗੱਲ ਜਿਹੜੀ ਪਦਮਾਤਮਾਨ ਨੇ ਅੰਗਰੇਜ਼ਾਂ ਤੋਂ ਕੀ ਸਿੱਖੀ ਆ ਸਮਝ ਲਓ ਮੇਰੀ ਗੱਲ ਜਾਣ ਕੇ ਝੂਠੀ ਪੱਗ ਜਿਹੜੀ ਉੱਪਰ ਇਹਨੇ ਬੰਨੀ ਆ ਨਾ ਜਿਹੜੀ ਕਿ ਮੈਂ ਕਹਿੰਦਾ ਭਗਤ ਸਿੰਘ ਵਾਲੇ ਗਾਲ ਕਰਦਾ ਮੈਂ ਭਗਤ ਸਿੰਘ ਵਾਲੇ ਨਾ ਥੱਲੇ ਅੰਗਰੇਜ਼ਾਂ ਦੀ ਨੀਤੀ ਆ ਜਿਹੜੀ ਉਹ ਇਸ ਪੱਗ ਦੇ ਥੱਲੇ ਉਹ ਤਾਂ ਕੀ ਕਰਦਾ ਉਹ ਤਾਂ 5:00 ਵਜੇ ਤੋਂ ਬਾਅਦ ਜਿਹੜੀ ਪੱਗ ਉਹ ਲੈ ਜਾਂਦੀ ਆ ਪਰ ਜਿਹੜੀ ਅਸਲ ਅੰਦਰ ਨੀਤੀ ਆ ਜਿਹੜੀ ਹਿਰਦੇ ਦੇ ਵਿੱਚ ਨੀਤੀ ਅੰਗਰੇਜ਼ਾਂ ਵਾਲੀ ਨੀਤੀ ਆ ਹੁਣ ਅੰਗਰੇਜ਼ਾਂ ਵਾਲੀ ਨੀਤੀ ਕੀ ਆ ਅੰਗਰੇਜ਼ਾਂ ਵਾਲੀ ਨੀਤੀ ਇਹ ਆ ਇਹ ਸਭ ਤੋਂ ਵੱਡਾ ਕੰਮ ਇਸ ਬੰਦੇ ਨੇ ਸਭ ਤੋਂ ਵੱਡਾ ਕੰਮ ਇਸ ਬੰਦੇ ਨੇ ਸਾਨੂੰ ਪਾੜਨ ਦੀਆਂ ਸਾਡੇ ਕਿਸਾਨ ਦੇ ਇਥੇ ਬੰਦੇ ਨੂੰ ਪਾੜਨ ਦੇ ਵਿੱਚ ਕੀਤਾ ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀਤਾ ਕਿਉਂ ਸਮਝੋ ਮਰੀ ਇਸ ਗੱਲ ਨੂੰ ਕਿਉਂਕਿ ਪਿੱਛੇ ਅੰਮ੍ਰਿਤਸਰ ਦਾ ਕੇਦਰੀਵਾਲ ਦਾ ਆਰਐਸਐਸ ਵਰਗੀਆਂ ਵਿਚਾਰਤਾਂਵਾਂ ਦਾ ਹੱਥ ਹੈ ਭਗਮਤ ਮੰਨ ਦੇ ਪਿੱਛੇ ਭਗਮਤ ਮੰਨ ਦਾ ਐ ਹੱਥ ਪਿੱਛੇ ਬੰਨੇ ਹੋਏ ਨੇ ਐ ਐ ਹੱਥ ਪਿੱਛੇ ਬੰਨੇ ਹੋਣੇ ਤਾਂ ਕੱਲਾ ਮੂੰਹ ਦਿਖਦਾ ਇਹਦਾ ਤਾਂ ਪਿੱਛੇ ਹੱਥ ਕਿਨੇ ਬੰਨੇ ਹੋਣਗੇ ਅੰਤਵਾਰ ਨਹੀਂ ਹੈਗਾ ਇਹ ਭਾਜਪਾ ਤੋਂ ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ ਇੱਕ ਐਂਟੀ ਵੀ ਬਾਹਰ ਨਹੀਂ ਹੈਗਾ ਸਭ ਤੋਂ ਵੱਡਾ ਕੰਮ ਇਹਨੇ ਕੀ ਕਰਿਆ ਆਉਣ ਸਾਰ ਜਿਹੜੇ ਲੜਨ ਵਾਲੇ ਲੋਕ ਨੇਗੇ ਜਿਨ੍ਹਾਂ ਨੇ ਜ਼ਮੀਨਾਂ ਬਚਾਈਆਂ ਲੰਮੇ ਸਮੇਂ ਤੋਂ ਇਹ ਲੋਕ ਕਿਸਾਨੀ ਦੇ ਲਈ ਲੜਦੇ ਆਉਂਦੇ ਨੇ ਆਪਣੇ ਹੱਕਾਂ ਲਈ ਲੜਦੇ ਆਉਂਦੇ ਆ ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀ ਕੀਤਾ ਜਦੋਂ ਸਾਡਾ ਧਰਨਾ ਚੱਲ ਰਿਹਾ ਸੀਗਾ ਦਿੱਲੀ ਵਾਲਾ ਸਾਡਾ ਧਰਨਾ ਚੱਲ ਰਿਹਾ ਸੀਗਾ ਉੱਥੇ ਸਾਡੇ ਕਿਸਾਨ ਆਪੋ ਨੇ ਇਸ ਗੰਜੇ ਨੇ ਕੇਤਰੀਵਾਲ ਨੇ ਇਹਨਾਂ ਨੇ ਸਰਨੇ ਮੀਟਿੰਗਾਂ ਕਰਨੇ ਸ਼ੁਰੂ ਕਰਤੀਆਂ ਕੀ ਕਰਿਆ ਵੀ ਸੋਨੂੰ ਚੋਣਾ ਲੜੋ ਜੀ ਤੁਸੀਂ ਆਹ ਕਰੋ ਜੀ ਆਹ ਕਰੋ ਜੀ ਉੱਥੋਂ ਤੋਂ ਲੈ ਕੇ ਹੁਣ ਤੱਕ ਪਹਿਲਾਂ ਤਾਂ ਇਹ ਚੱਲਦਾ ਆ ਉਹ ਵੋਟਾਂ ਦੇ ਕਰਜਣਾ ਟਾਈਮ ਇਹ ਜਿੰਨਾ ਟਾਈਮ ਹੈ ਕੁਰਸੀ ਤੇ ਨਹੀਂ ਬੈਠਿਆ ਅੰਦਰ ਖਾਤੇ ਪਾੜਦਾ ਆ ਫਿਰ ਸਰਿਆਮ ਸਾਹਮਣੇ ਆ ਗਿਆ ਇਹ ਬੰਦਾ ਸਰਿਆਮ ਸਾਹਮਣੇ ਆ ਕੇ ਅੱਜ ਕਿਸਾਨ ਆਪੋ ਨੂੰ ਬੰਦਾ ਇਹ ਉਹ ਸ਼ਬਦ ਬੋਲਦਾ ਜਿਹੜੇ ਕਿ ਸੁਣੇ ਨਹੀਂ ਜਾਂਦੇ ਜਿਹੜੇ ਸੁਣੇ ਨਹੀਂ ਜਾਂਦੇ ਸਾਰੇ ਕਿਸਾਨ ਜਥੇ ਬੰਦੇ ਨੂੰ ਪਾੜਦਾ ਪੰਜਾਬ ਦੇ ਵਿੱਚ ਜਿਹੜਿਆ ਲੜਨ ਵਾਲੇ ਲੋਕ ਨੇ ਕੋਈ ਸਿੱਖ ਜਥੇਬੰਦੀਆਂ ਦੇ ਵਿੱਚ ਇਕਤਾ ਨਹੀਂ ਹੈਗੀ ਕੋਈ ਕਿਸਾਨ ਜਥੇਬੰਦੀਆਂ ਦੇ ਵਿੱਚ ਇਕਤਾ ਨਹੀਂ ਹੈਗੀ ਕੋਈ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਇਕਤਾ ਨਹੀਂ ਹੈਗੀ ਕਿਉਂਕਿ ਇਹਨਾਂ ਨੇ ਪੂਰਾ ਐਨ ਤਹਿਸ ਨਸ਼ਟ ਕਰਕੇ ਸੜਤਾ ਕੋਈ ਵੀ ਬੰਦਾ ਸਭ ਤੋਂ ਪਹਿਲੀ ਗੱਲ ਇਹ ਹੈ ਜੇ ਕੋਈ ਆਪਣਾ ਕੌਮੀ ਮੋਰਚਾ ਲੱਗਿਆ ਜਾਂ ਕੋਈ ਆਪਣਾ ਜਿਹੜਾ ਪੰਥਕ ਮੋਰਚਾ ਲੱਗਿਆ ਜਿਉਂ ਦੇ ਵਿੱਚੋਂ ਇੱਕ ਜਥੇਬੰਦੀ ਦਵਾਈ ਕਰਦੀ ਹੈ ਦੂਜੀਆਂ ਜਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਨੇ ਉਹ ਵਿਰੋਧ ਕਿਉਂ ਕਰ ਰਹੀਆਂ ਨੇ ਇੱਕ ਕਿਸਾਨ ਜਥੇਬੰਦੀ ਨੇ ਮੋਰਚਾ ਲਾ ਲਿਆ ਦੂਜਾ ਦਾ ਵਿਰੋਧ ਕਰ ਰਹੀਆਂ ਨੇ ਕਿਉਂ ਕਰ ਰਹੀਆਂ ਨੇ ਪਿੱਛੇ ਤਾਕਤ ਹੈ ਪਿੱਛੇ ਪਿੱਛੇ ਇੱਕ ਜੁੰਡਲੀ ਚੱਲ ਰਹੀ ਹੈ ਜਿਹੜੀ ਕਿ ਪਾੜਨ ਤੋਂ ਵੱਡੇ-ਵੱਡੇ ਅਫਸਰ ਆਉਂਦੇ ਨੇ ਕਿ ਉਹ ਕਿਸਾਨ ਜਥੇਬੰਦੀ ਨੂੰ ਕੁਝ ਨੂੰ ਕੁਛ ਦੱਸਦੇ ਨੇ ਕੁਝ ਨੂੰ ਕੁਹਤਾ ਦਿੰਦੇ ਨੇਗੇ ਤਾਂ ਕਰਕੇ ਜਿਹੜਾ ਅੱਡੋ-ਪੱਟ ਸਾਰਿਆਂ ਨੂੰ ਕਰਤਾ ਇਸ ਕਰਕੇ ਅੱਜ ਉਹ ਹੀ ਜਿਹੜੇ ਅੰਗਰੇਜ਼ਾਂ ਵਾਲੀ ਨੀਤੀ ਆ ਨਾ ਉਹ ਹੀ ਜਿਹੜਾ ਕਿ ਪੱਗ ਸਿੰਘ ਨੇ ਦਾ ਝੂਠੀ ਜਿਹੜੀ ਪੱਗ ਬਣੀ ਹੋਈ ਉਹ ਅੰਗਰੇ ਇਹ ਭਗਮਾਨਤ ਮਾਨ ਨੇ ਅਪਣਾਈ ਹੋਈ ਆ ਐਵੇਂ ਕਹਿ ਜਾਊਗਾ ਇਨਕਲਾਬ ਜਿੰਦਾਬਾਦ ਫਿਰ ਪੂਰਾ ਵੀ ਨਾਰਾ ਬੋਲਿਆ ਕਰ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਪੂਰਾ ਨਾਰਾ ਭਗ ਸਿੰਘ ਦਾ ਇਹ ਸੀਗਾ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਜਿਹੜੇ ਸਾਮਰਾਜ ਨੂੰ ਲਿਆ ਕੇ ਇੱਥੇ ਕਹਿ ਰਹਾ ਮੈਂ ਤੁਹਾਡੀ ਡਿਵੈਲਪਮੈਂਟ ਕਰ ਰਿਹਾ ਕਾਰੀ ਡਿਵੈਲਪਮੈਂਟ ਕਰਾਂ ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਰਹੀ ਅਸੀਂ ਵਧੀਆ ਰੋਟੀ ਖਾ ਰਹੇ ਆ ਵਧੀਆ ਘਰਾਂ ਦੇ ਵਿੱਚ ਰਹੇ ਆ ਸਾਡੇ ਸਾਰਿਆਂ ਕੋਲੇ ਘਰ ਹੈਗੇ ਨੇ ਸਾਨੂੰ ਤੇਰੇ ਘਰਾਂ ਦੇ ਵਿੱਚ ਜਿਹੜੀਆਂ ਤੂੰ ਕਹਿਣਾ ਵੀ ਮੈਂ ਉੱਥੇ ਤੁਹਾਨੂੰ ਕਲੋਨੀਆਂ ਬਣਾ ਕੇ ਦਊ ਉਹਨਾਂ ਦੇ ਵਿੱਚ ਘਰ ਦੇਊਗਾ ਥੋੜੀ ਡਿਵੈਲਪਮੈਂਟ ਤੈਨੂੰ ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ ਇਹ ਗੱਲ ਧਿਆਨ ਨਾਲ ਸੁਣ ਲਿਓ ਹੁਣ ਆਪਾਂ ਅੱਜ ਇਹ ਦੇ ਭਗਮਤ ਮੰਡ ਦਾ ਵਿਰੋਧ ਕਰੀ ਜਾਂਦੇ ਆ ਕੱਲ ਨੂੰ ਇਹ ਕਾਂਗਰਸ ਵਾਲੇ ਆ ਜਾਣਗੇ ਸਮਝੋ ਇਸ ਗੱਲ ਨੂੰ ਸਮਝੋ ਇਸ ਗੱਲ ਨੂੰ ਦਿਮਾਗ ਦੇ ਵਿੱਚ ਪਾਉਣਾ ਪੈਣਾ ਇੱਥੇ ਅਕੇ ਲੀਡਰ ਡਰਾਮੇ ਕਰਨਗੇ ਵੱਡੇ ਵੱਡੇ ਦੇਖੋ ਜੀ ਅਸੀਂ ਅੱਜ ਤੁਹਾਡੇ ਨਾਲ ਖੜੇ ਆ ਕਿਹੜੇ ਨਾਲ ਖੜੇ ਨੇ ਬਈ ਵਿਧਾਨ ਸਭਾ ਦੇ ਵਿੱਚ ਜਿਹੜਾ ਮੁੱਦਿਆਂ ਦੀ ਗੱਲ ਕਰਨ ਵਾਲੀ ਆ ਪਹਿਲਾਂ ਇਹਨਾਂ ਨੇ ਕਿੰਨੇ ਕ ਮੁੱਦਿਆਂ ਦੀ ਗੱਲ ਕਰੀਆ ਦੱਸੋ ਭਾਈ ਜਵਾਬ ਦਿਓ ਮੈਨੂੰ ਇਸ ਗੱਲ ਦਾ ਪੰਜਾਬ ਦੀ ਥੋਡੇ ਕੋਲੇ ਜਿਹੜੀ ਵਿਧਾਨ ਸਭਾ ਆ ਉਹ ਥੋਡੇ ਪੰਜਾਬ ਕੋਲੇ ਨਹੀਂ ਹੈਗੀ ਉਹ ਦਿੱਲੀ ਦੇ ਸਾਰੇ ਚਲਾਉਂਦੇ ਨੇਗੇ ਜੋ ਚੀਜ਼ ਕਹਿੰਦੇ ਵਿਧਾਨ ਸਭਾ ਦੇ ਵਿੱਚ ਮਤੇ ਉਹ ਮਤੇ ਇਹ ਪਾਸ ਕਰਦੇ ਨੇਗੇ ਇਹ ਇਹ ਸਾਰਾ ਜਿਹੜਾ ਕਰ ਰਹੇ ਨੇ ਕਰ ਕਿਉਂ ਰਹੇ ਨੇਗੇ ਆਹਲਾ ਭਗਵਾਨ ਤੁਮਾਨ ਕਰ ਰਹੇ ਕਰ ਕਿਉਂ ਰਿਹਾ ਹੈ ਕਿਉਂਕਿ ਇਹਨਾਂ ਨੇ ਆਪਣੇ ਘਰ ਭਰਨੇ ਆ ਆਪਣਾ ਇਹਨਾਂ ਨੇ ਕੀ ਕਰਨਾ ਕੋਈ ਡਿਵੈਲਪਮੈਂਟ ਨਹੀਂ ਕਰਨੀ ਇਹਨਾਂ ਨੇ ਪੈਸਾ ਇਕੱਠਾ ਕਰਨਾ ਕੇਦਰੀਵਾਲ ਵਰਗਨ ਸਾਰਿਆਂ ਨੇ ਮਤਸ਼ਾ ਵਰਗਨ ਸਾਰਿਆਂ ਨੇ ਪੈਸਾ ਇਕੱਠਾ ਕਰਨਾ ਇਹ ਇਹ ਕੱਲ੍ਹ ਆਉਣਗੇ ਇਹ ਕਿਹੜਾ ਵਿਧਾਨ ਸਭਾ ਦੇ ਵਿੱਚ ਕਿੰਨੇ ਜਿਹੜੇ ਪੰਜਾਬ ਦੇ ਮੁੱਦੇ ਨੇ ਲਾ ਮੈਂ ਲੱਖਾਂ ਬਈ ਉਦੋਂ ਬਾਅਦ ਚ ਬੋਲੂਗਾ ਡਿਟੇਲ ਨਾਲ ਬਈ ਦੱਸ ਦੇ ਜਿਹੜੇ ਮੁੱਦਿਆਂ ਦੀ ਗੱਲ ਕਰ ਲੈਣਗੇ ਵਿਧਾਨ ਸਭਾ ਦੇ ਵਿੱਚ ਇੱਕ ਵੀ ਮੁੱਦੇ ਦੀ ਗੱਲ ਕਰ ਲੈਣ ਇੱਕ ਵੀ ਮੁੱਦੇ ਦੀ ਜਿਹੜਾ ਸਾਡੇ ਪੰਜਾਬ ਦੇ ਮੁੱਦੇ ਨੇ ਬੋਲ ਹੀ ਨਹੀਂ ਸਕਦੇ ਇਹ ਇੱਕ ਵੀ ਮੁੱਦੇ ਤੇ ਬੋਲ ਪੈਣ ਇਹ ਉੱਥੇ ਕੰਜਰੀਆਂ ਵਾਂਗੂ ਦਾ ਲੜਦੇ ਨੇ ਬਿਰੋਧੀ ਤੇ ਰਾਜਨੀਤੀ ਗੱਲ ਕਰ ਲਈਏ ਕੰਜਰੀਆਂ ਮੁਗਦਾ ਲੜਦੇ ਨੇ ਮੈਂ ਕਹਿਣਾ ਸਾਡੇ ਪੰਜਾਬ ਨੂੰ ਸਭ ਤੋਂ ਵੱਧ ਬਰਬਾਦ ਕਰਨਾ ਮੈਂ ਦੇਖ ਰਿਆਂ ਪਰਵਾਸ ਬਰਬਾਦ ਕਰ ਰਿਹਾ ਹੈ ਮੈਂ ਕਹਿਣਾ ਵੀ ਕੋਈ ਨੀਤੀ ਬਣਾਓ 1.5 ਲੱਖ ਬੰਦਾ ਯੰਟ ਇਥੇ ਪੰਜਾਬ ਦੇ ਵਿੱਚ ਬੈਠਾ ਕੋਈ ਕੋਈ ਤਾਂ ਉਹਦੇ ਬਾਰੇ ਬੋਲਣ ਦੇ 20 ਕਾਂਗਰਸੀਆਂ ਨੂੰ ਮੈਂ ਗੱਲ ਕਹੀ ਹੈ ਕੋਈ ਨੀਤੀ ਬਣਾ ਸਕਦੇ ਤੁਸੀਂ ਉਹਦੇ ਖਿਲਾਫ ਕੋਈ ਕਾਨੂੰਨ ਲੈ ਕੇ ਆ ਸਕਦੇ ਹੋ ਡਰਾਮੇ ਕਰਿਓ ਨੇ ਪਾ ਕੇ ਛਿੱਟੇ ਕੁਰਤੇ ਪਜਾਮੇ ਚਾੜ ਕੇ ਤੁਸੀਂ ਲਿੱਡਰਾਂ ਆਥਰੂ ਲੀਟਰ ਬਣਾ ਲਊਗਾ ਤੁਸੀਂ ਸਾਡੇ ਪੰਜਾਬ ਨੂੰ ਉਜਾੜਨ ਤੇ ਲੱਗੇ ਹੋਇਓ ਬਾਰ-ਬਾਰ ਕਿਤੇ ਕਾਂਗਰਸੀ ਆਗੇ ਕਿਤੇ ਬਾਦਲ ਵਾਲੇ ਚੱਕੀ ਬੰਦਾਂ ਝੁੰਡ ਬੜੀ ਜ਼ਰੂਰੀ ਆ ਜੇ ਸਰਕਾਰ ਲਿਆਉਣੀ ਕਾਲੀ ਦਲ ਦਾ ਲਿਆਉਣਾ ਬੜਾ ਜ਼ਰੂਰੀ ਆ ਜੀ ਪੰਥਕ ਪਾਰਟੀ ਆ ਕੀ ਕਰਿਆ ਪੰਥਕ ਪਾਰਟੀ ਨੇ ਕੀ ਕਰਿਆ ਪੰਥਕ ਪਾਰਟੀ ਨੇ ਜਿਹੜੀ ਸਿੱਖਾਂ ਦੀ ਨਿਮਾਇੰਦਗੀ ਕਰਨ ਵਾਲੀ ਪਾਰਟੀ ਉਹਨਾਂ ਨੇ ਸਭ ਤੋਂ ਵੱਧ ਸਿੱਖਾਂ ਦੇ ਪਿੱਛੇ ਸੁਰਾ ਮਾਰਿਆ ਇਹ ਗੱਲ ਇਹ ਜਿਹੜੇ ਕ੍ਰਾਂਤੀਕਾਰੀ ਆਏ ਸੀਗੇ ਵੱਡੇ ਇਹ ਕਹਿੰਦੇ ਵੀ ਬਸ ਸਾਡੇ ਤੋਂ ਬਿਨਾ ਤਾਂ ਹੋਰ ਕੋਈ ਕੰਕ ਕਰ ਹੀ ਨਹੀਂ ਸਕਦਾ ਸਭ ਤੋਂ ਵੱਡੇ ਵੱਡੇ ਆਜ਼ਾਦੀ ਘਾਟੇ ਅਸੀਂ ਆਂ ਭਗਤ ਸਿੰਘ ਦੀ ਜੋ ਸੋਚ ਤੇ ਚੱਲਣ ਵਾਲੇ ਅਸੀਂ ਆਂ ਇਹ ਕਹਿੰਦੇ ਸੀਗੇ ਇਹ ਕਹਿੰਦੇ ਸੀ ਇਹ ਸਭ ਤੋਂ ਵੱਧ ਸਾਡੀਆਂ ਪੰਜਾਬ ਦੀਆਂ ਧਰਤੀਓਂ ਪਰਫੈਕਟੀਆਂ ਲਾ ਕੇ ਜ਼ਮੀਨਾਂ ਖੋ ਕੇ ਸਭ ਤੋਂ ਵੱਧ ਸਾਮਰਾਜਦਾਬਾਦ ਦਾ ਪੱਖ ਇਹ ਬੰਦੇ ਪੂਰੇ ਰਹੇ ਨੇਗੇ ਇਹ ਬੰਦੇ ਸਭ ਤੋਂ ਵੱਧ ਪੰਜਾਬ ਨੂੰ ਵੇਚਣ ਟੈਪਲੇ ਲੜਨ ਵਾਲੇ ਲੋਕਾਂ ਦਾ ਇਹ ਬੰਦੇ ਫਰੋਡ ਕਰ ਰਹੇ ਨੇ ਕਿਸਾਨਾਂ ਗੁੱਣ ਕੁੱਟ ਕੇ ਮਾਰ ਰਹੇ ਨੇ ਮਜ਼ਦੂਰ ਜੱਥੇ ਬੰਦੇ ਨੂੰ ਕੁੱਟ ਕੇ ਮਾਰ ਰਹੇ ਨੇ ਸਿੱਖ ਜੱਥੇ ਬੰਦੇ ਨੂੰ ਮਾਰ ਰਹੇ ਨੇ ਕੁੱਟ ਕੇ ਦੱਸੋ ਜੀ ਦੱਸੋ ਮੈਨੂੰ ਖੜੇ ਹੱਥ ਖੜੇ ਕਰਕੇ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਆਏ ਸੀਗੇ ਜਿੰਨਾ ਭਰਨਸੇ ਲੱਗੀ ਆ ਤੁਸੀਂ ਮੈਨੂੰ ਹੱਥ ਖੜੇ ਕਰਕੇ ਦੱਸੋ ਵੀ ਉਹਨਾਂ ਨੇ ਗਲਤ ਕਿਦਾਂ ਠੀਕ ਕੀਤਾ ਜੇ ਠੀਕ ਤਾਂ ਹੱਥ ਖੜੇ ਕਰਕੇ ਦੱਸੋ ਉਹਨਾਂ ਨੇ ਬੁਰਾ ਕੀ ਕੀਤਾ ਸੀਗਾ ਬਿਲਕੁਲ ਠੀਕ ਹੈ ਦੱਸੋ ਮੈਨੂੰ ਬੁਰਾ ਕੀਤਾ ਸੀ ਉਹਨਾਂ ਨੇ ਪਰ ਇੰਨਾ ਬੰਦਿਆਂ ਨੇ ਦੁਆਰੇ ਦੁਆਰੇ ਲਾ ਲਾ ਕੇ ਐਨਐਸਏ ਦੂਰੀ ਤਰੀਕਾ ਠੋੱਕੇ ਨਗੇ ਸਾਡੇ ਬੰਦੀ ਸਿੰਘ ਬੈਠੇ ਨੇ ਜੇਲ੍ਹਾਂ ਦੇ ਵਿੱਚ ਇਹ ਬੋਲਣਗੇ ਕਾਂਗਰਸੀ ਬੰਦੀ ਸਿੰਘਾਂ ਬਾਰੇ ਜਿਨ੍ਹਾਂ ਨੇ ਪੰਜਾਬ ਬਚਾਇਆ ਜਿਨ੍ਹਾਂ ਨੇ ਪੰਜਾਬ ਦਾ ਪਾੜੀ ਬਚਾਇਆ ਜਿਨ੍ਹਾਂ ਨੇ ਐਸਵੀ ਵਾਲੇ ਨਾਹ नक्के लाए ये बंदे बोल पाएंगे दसो मनु आज खड़ा करके दसो बोल पाएंगे